24-25 ਦੀ ਦਰਮਿਆਨੀ ਰਾਤ ਨੂੰ ਇੱਕ ਅਮਨਦੀਪ ਸਿੰਘ ਪੁੱਤਰ ਸੁਰਜੰਤ ਸਿੰਘ ਨੇ, ਉਹਨਾਂ ਦੇ ਉੱਤੇ ਰਾਤ ਨੂੰ ਘਰੇ ਸੁੱਤੇ ਪਿਆਂ ਦੇ ਉੱਤੇ ਕਿਸੇ ਨੇ ਐਸਿਡ ਪਾਤਾ ਸੀ ਤੇ ਜਿਹਦੇ ਸੰਬੰਧ ਦੇ ਵਿੱਚ ਅਸੀਂ FIR 66 number police station Badali ਵਾਲਾ ਸਿੰਘ ਦੇ ਵਿੱਚ ਰਜਿਸਟਰ ਕੀਤੀ ਸੀ। ਉਹਦੀ ਤਫਤੀਸ਼ ਦੇ ਦੌਰਾਨ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਇਹਦੇ ਪਿਤਾ ਸੁਰਜੰਤ ਸਿੰਘ ਸੀਗੇ ਵਿਕਟਿਮ ਦੇ, ਇਹਨਾਂ ਦੀ ਜ਼ਮੀਨ ਐਕਵਾਇਰ ਹੋਈ ਸੀ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਜਿਹਦੇ ਪੈਸੇ ਜੋ ਆਏ ਸੀ, ਸੁਰਜੰਤ ਸਿੰਘ ਨੇ ਆਪਣੀ FD ਕਰਵਾਤੀ ਸੀ। ਸੁਰਜੰਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟੇ ਅਮਨਦੀਪ ਸਿੰਘ ਦੇ ਨਾਮ ਤੇ ਉਹ FD ਹੋ ਗਈ ਸੀ। ਉਸ ਤੋਂ ਬਾਅਦ 18 ਜੂਨ ਦੇ ਕਰੀਬ ਇਹ FD ਕਿਸੇ ਨੇ ਤੁੜਵਾ ਲਈ ਤੇ ਕੈਸ਼ ਕਰਵਾ ਲਈ। ਜਦੋਂ ਅਮਨਦੀਪ ਸਿੰਘ ਨੂੰ ਇਨਕੁਆਇਰ ਕੀਤਾ ਤਾਂ ਉਹਨਾਂ ਨੂੰ ਪਤਾ ਚੱਲਿਆ ਵੀ ਇਹਨਾਂ ਦੀ ਵਾਈਫ ਹੈ ਜਿਹੜੀ ਬਲਵਿੰਦਰ ਕੌਰ, ਬਲਵਿੰਦਰ ਕੌਰ ਜੀ? ਬਲਵਿੰਦਰ ਕੌਰ ਨੇ ਇਹ FD ਤੁੜਵਾਈ ਸੀ, ਜਿਹਦੇ ਕਰਕੇ ਦੋਵਾਂ ਦਾ ਘਰ ਦੇ ਵਿੱਚ ਡਿਸਪਿਊਟ ਹੋਣ ਲੱਗ ਗਿਆ ਸੀ, ਜਿਹਦੇ ਚੱਲਦੇ ਹੋਏ ਬਲਵਿੰਦਰ ਕੌਰ ਨੇ 24-25 ਦੀ ਦਰਮਿਆਨੀ ਰਾਤ ਨੂੰ ਸੁੱਤੇ ਪਿਆਂ ਦੇ ਉੱਤੇ ਅਮਨਦੀਪ ਸਿੰਘ ਦੇ ਉੱਤੇ ਐਸਿਡ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਨੈਟ ਬੈਂਕਿੰਗ ਰਾਹੀਂ ਤੁੜਵਾਈ ਹੈ ਜੀ, ਜੋ ਸਾਨੂੰ ਹਜੇ ਤੱਕ ਪਤਾ ਚੱਲਿਆ। ਇਹ ਅਮਨਦੀਪ ਸਿੰਘ ਪਹਿਲਾਂ ਦੁੱਧ ਦਾ ਕੰਮ ਕਰਦਾ ਹੁੰਦਾ ਸੀ। ਲੋਕਡਾਊਨ ਤੋਂ ਬਾਅਦ ਉਸਨੇ ਇਹ ਕੰਮ ਬੰਦ ਕਰਤਾ, ਤਾਂ ਉਹਦੇ ਵਿੱਚ ਐਸਿਡ ਇਹ ਯੂਜ਼ ਕਰਦੇ ਸੀ। ਇਹਨਾਂ ਦੇ ਘਰੇ ਪੁਰਾਣਾ ਪਿਆ ਸੀ, ਉਹੀ ਬਲਵਿੰਦਰ ਕੌਰ ਨੇ ਯੂਜ਼ ਕੀਤਾ ਜੀ। ਇਹ ਹਜੇ ਇਸ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਬਲਵਿੰਦਰ ਕੌਰ ਦਾ ਰਿਮਾਂਡ ਲਿੱਤਾ ਗਿਆ, 2 ਦਿਨ ਦਾ ਰਿਮਾਂਡ, ਉਹਦੇ ਵਿੱਚ ਅਸੀਂ ਪਤਾ ਕਰਾਂਗੇ। ਹਾਂਜੀ, ਬਲਵਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ, 2 ਦਿਨ ਦਾ ਰਿਮਾਂਡ ਲੈ ਲਿਆ ਸੀ।